ਮਿਲਣੀ ਹੈ ਕੁਦਰਤ, ਆਲੇ ਦੁਆਲੇ ਹਰਿਆਲੀ, ਸਾਫ਼ ਵਾਤਾਵਰਨ, ਆਹ ਟਹਿਲਦੀਆਂ ਛੋਟੀਆਂ ਛੋਟੀਆਂ ਚਿੜੀਆਂ, ਛੋਟੇ ਛੋਟੇ ਪੰਛੀ, ਹੈ ਨਾ, ਇਹ ਇੱਕ ਅਲੱਗ ਹੀ ਆ। ਅਤੇ ਐਂ ਨਹੀਂ ਲੋਕ ਜਿਹੜੇ ਖੇਤਾਂ ਦੀ ਹਵਾਵਾਂ ਨੂੰ
ਹੁੰਦੀਆਂ ਨੇ ਬਾਈ।
ਸੋ ਜਿਹੜੇ ਇਹ ਹਵਾਵਾਂ ਮਾਣਦੇ ਨੇ, ਮੈਂ ਉਹਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਮੈਂ ਕਰਮਾਂ ਵਾਲਾ ਹੋਊਂਗਾ ਬਾਈ, ਜੋ ਕੋਈ ਚੰਗੇ ਕਰਮ ਕੀਤੇ ਹੋਣਗੇ, ਜੋ ਮੈਂ ਇੰਨਾ ਵਾਤਾਵਰਨ ਦੇ ਨਾਲ ਰਹਿ ਕੇ ਖੁਸ਼ ਹਾਂ। ਅਤੇ ਤੁਸੀਂ ਵੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਅਤੇ ਬਹੁਤ ਸਾਰਾ ਸਤਿਕਾਰ ਦਿੰਦੇ ਰਹਿੰਦੇ ਹੋ। ਚੱਕੋ ਵਿਊ ਚੈੱਕ ਕਰੋ ਕੇਰਾਂ।
ਅਤੇ ਬਾਕੀ ਜਿਸ ਤਰ੍ਹਾਂ ਆਪਾਂ ਨਾਲ ਨਾਲ ਤੁਸੀਂ ਵੈਦਰ ਚੈੱਕ ਕਰ ਸਕਦੇ ਹੋ ਆਲੇ ਦੁਆਲੇ ਕਿ ਤਕਰੀਬਨ ਜਿਹੜੇ ਹੁਣ ਆਹ ਦਿਨ ਚੱਲਦੇ ਨੇ, ਤਕਰੀਬਨ ਨਵੰਬਰ ਤੋਂ ਲੈ ਕੇ ਅਕਤੂਬਰ ਤੱਕ ਹੁਣ ਤਾਂ ਸਰਦੀ ਵੀ ਪਹਿਲਾਂ ਵਰਗੀ ਨਹੀਂ ਹੈਗੀ। ਅਤੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਦੇਸ਼ਾਂ ਵਿਦੇਸ਼ਾਂ 'ਚ ਸਾਰੇ ਜਿਹੜੇ ਵੀ ਭੈਣ ਭਰਾ ਵੱਸਦੇ ਨੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ? ਅਤੇ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਨਵੇਂ ਦਿਨ ਦੇ ਵਿੱਚ। ਅਤੇ ਦਿਨ ਆਪਣਾ ਹੈਗਾ ਅੱਜ ਤੀਜਾ, ਤੀਜੇ ਦਿਨ ਦੇ ਵਿੱਚ। ਹੁਣ ਤੀਜੇ ਦਿਨ ਦੇ ਵਿੱਚ ਆਪਾਂ ਕਿਹੜੀਆਂ ਕਿਹੜੀਆਂ ਗਤੀਵਿਧੀਆਂ ਕਰਨੀਆਂ ਨੇ, ਕਿਹੜੇ ਕਿਹੜੇ ਆਪਾਂ ਕਰਨੇ ਨੇ ਕੰਮ, ਉਹ ਤੁਹਾਡੇ ਨਾਲ ਸਾਰੇ ਸਾਂਝ ਪਾਉਂਦੇ ਰਵਾਂਗੇ। ਸੋ ਤੁਸੀਂ ਉਹ ਵੀਡੀਓ ਨੂੰ ਅਤੇ ਉਹ ਕੰਮਾਂ ਨੂੰ ਜ਼ਰੂਰ ਸ਼ੇਅਰ ਕਰਿਓ ਅਤੇ ਇਸੇ ਤਰ੍ਹਾਂ ਆਪਣੇ ਚੈਨਲ 'ਤੇ, ਮੇਰੇ ਪੇਜ 'ਤੇ ਮੇਰੇ ਨਾਲ ਬਣੇ ਰਹੋ ਅਤੇ ਆਪਣਾ ਪਿਆਰ ਸਤਿਕਾਰ ਬਣਾਈ ਰੱਖਿਓ ਅਤੇ ਸਪੋਰਟ ਜ਼ਰੂਰ ਕਰਦੇ ਰਹੋ।
ਸੱਚੀ ਦੱਸਿਓ ਯਾਰ, ਇਹੋ ਜਿਹੀ ਭਲਾ ਮਿਲਣੀ ਹੈ ਕੁਦਰਤ, ਆਲੇ ਦੁਆਲੇ ਹਰਿਆਲੀ, ਸਾਫ਼ ਵਾਤਾਵਰਨ, ਆਹ ਟਹਿਲਦੀਆਂ ਛੋਟੀਆਂ ਛੋਟੀਆਂ ਚਿੜੀਆਂ, ਛੋਟੇ ਛੋਟੇ ਪੰਛੀ, ਹੈ ਨਾ, ਇਹ ਇੱਕ ਅਲੱਗ ਹੀ ਆ। ਅਤੇ ਐਂ ਨਹੀਂ ਲੋਕ ਜਿਹੜੇ ਖੇਤਾਂ ਦੀ ਹਵਾਵਾਂ ਨੂੰ ਕਹਿੰਦੇ ਨੇ ਕਿ ਵਧੀਆ ਹੁੰਦੀਆਂ ਨੇ ਬਾਈ। ਸੋ ਜਿਹੜੇ ਇਹ ਹਵਾਵਾਂ ਮਾਣਦੇ ਨੇ, ਮੈਂ ਉਹਨਾਂ ਦੇ ਵਿੱਚੋਂ ਇੱਕ ਹਾਂ। ਮੈਨੂੰ ਲੱਗਦਾ ਕਿ ਮੈਂ ਕਰਮਾਂ ਵਾਲਾ ਹੋਊਂਗਾ ਬਾਈ, ਜੋ ਕੋਈ ਚੰਗੇ ਕਰਮ ਕੀਤੇ ਹੋਣਗੇ, ਜੋ ਮੈਂ ਇੰਨਾ ਵਾਤਾਵਰਨ ਦੇ ਨਾਲ ਰਹਿ ਕੇ ਖੁਸ਼ ਹਾਂ। ਅਤੇ ਤੁਸੀਂ ਵੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਅਤੇ ਬਹੁਤ ਸਾਰਾ ਸਤਿਕਾਰ ਦਿੰਦੇ ਰਹਿੰਦੇ ਹੋ। ਚੱਕੋ ਵਿਊ ਚੈੱਕ ਕਰੋ ਕੇਰਾਂ।
ਅਤੇ ਅੱਜ ਆਪਾਂ ਨਾਲ ਨਾਲ ਵੀਰੇ ਕੰਮ ਕਾਰ ਕਰੀ ਜਾਂਦੇ ਸੀ ਅਤੇ ਕੰਮ ਕਾਰ ਕਰਦਿਆਂ ਕਰਦਿਆਂ ਮੈਨੂੰ ਚੇਤਾ ਆਇਆ, ਮੈਂ ਕਿਹਾ ਵੀ ਆਪਾਂ ਗੱਲਬਾਤ ਕਰ ਰਹੇ ਸੀ ਕਈ ਗੱਲਾਂ 'ਤੇ, ਅਤੇ ਤੁਸੀਂ ਨਾਲ ਨਾਲ ਜੁੜੇ ਰਿਹਾ ਕਰੋ, ਹੈ ਨਾ। ਅਤੇ ਚੰਗੀ ਚੀਜ਼, ਚੰਗੀ ਵੀਡੀਓਜ਼ ਵਗੈਰਾ ਆਪਾਂ ਬਣਾਉਂਦੇ ਵੀ ਰਹਿੰਦੇ ਹਾਂ ਅਤੇ ਮੇਰੀ ਕੋਸ਼ਿਸ਼ ਵੀ ਹੁੰਦੀ ਹੈ ਕਿ ਆਪਾਂ ਜ਼ਰੂਰ ਉਹ ਚੀਜ਼ਾਂ ਨਾਲ ਜੁੜੇ ਵੀ ਰਹੀਏ ਅਤੇ ਤੁਹਾਡੇ ਨਾਲ ਵਿਚਾਰਾਂ ਵੀ ਕਰਦੇ ਰਹੀਏ, ਗੱਲਬਾਤ ਵੀ ਕਰਦੇ ਰਹੀਏ। ਅਤੇ ਬਾਕੀ ਤੁਸੀਂ ਉਹਨੂੰ
ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੀ ਚੰਗੀ ਚੀਜ਼ ਬਣਦੀ ਆ। ਅਤੇ ਜਿਸ ਤਰ੍ਹਾਂ ਮੈਂ ਆਪਣੇ ਆਲੇ ਦੁਆਲੇ ਜੋ ਕੋਈ ਚੀਜ਼ਾਂ ਮੈਂ ਅਚੀਵ ਕਰਦਾ ਰਹਿੰਦਾ ਜਾਂ ਮੈਂ ਕਰਦਾ ਰਹਿੰਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਸਾਰੀਆਂ ਚੀਜ਼ਾਂ ਕਰਦਾ ਰਹਿੰਦਾ। ਬਾਕੀ ਤੁਸੀਂ ਆਪਣਾ ਇਸੇ ਤਰ੍ਹਾਂ ਸਪੋਰਟ ਅਤੇ ਪਿਆਰ ਬਣਾਈ ਰੱਖਿਓ। ਅਤੇ ਬਾਕੀ ਇਹ ਗੱਲ ਹੁੰਦੀ ਹੈ ਕਿ ਚੰਗਾ ਕੰਮ ਕਰੋ, ਚੰਗੀ ਸੋਚ ਲੈ ਕੇ ਇਹ ਚੀਜ਼ਾਂ 'ਤੇ ਕੰਮ ਕਰਦੇ ਰਹੋ। ਜੇਕਰ ਤੁਸੀਂ ਉਹ ਚੀਜ਼ ਬਣਾ ਕੇ ਕੰਮ ਕਰਦੇ ਹੋ ਤਾਂ ਕਿਤੇ ਨਾ ਕਿਤੇ ਜ਼ਿਆਦਾਤਰ ਇਹ ਚੀਜ਼ਾਂ ਵਧੀਆ ਹੁੰਦੀਆਂ ਨੇ। ਅਤੇ ਜੇ ਉੱਦਾਂ ਹੀ ਗੱਲਬਾਤ ਨਹੀਂ ਹੁੰਦੀ ਤਾਂ ਉਹਦੇ ਵਿੱਚ ਫਿਰ ਤੁਹਾਨੂੰ ਪਤਾ ਦੋ ਰਾਏ ਵਾਲੀ ਗੱਲਾਂ ਹੋ ਜਾਂਦੀਆਂ ਨੇ। ਸੋ ਇਸ ਗੱਲ ਕਰਕੇ ਮੈਨੂੰ ਇਹ ਲੱਗਦਾ ਕਿ ਤੁਸੀਂ ਕੰਮ ਕਰੋ, ਵਧੀਆ ਤਰੀਕੇ ਨਾਲ ਕਰੋ ਆਪਣਾ, ਅਤੇ ਪਰਮਾਤਮਾ ਫਿਰ ਉਹ ਚੀਜ਼ ਫਿਰ ਆਪੇ ਖੁਸ਼ੀ ਲਿਆਉਣ ਲੱਗ ਜਾਂਦੀ ਹੈ ਜਦੋਂ ਆਪਾਂ ਕਿਸੇ ਚੀਜ਼ ਨੂੰ ਤਨਦੇਹੀ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਣੇ, ਹੈ ਨਾ। ਅਤੇ ਬਾਕੀ ਨਾਲ ਨਾਲ ਚੀਜ਼ਾਂ ਐਡ ਹੋਈ ਜਾਂਦੀਆਂ ਨੇ। ਤੁਸੀਂ ਜ਼ਰੂਰ ਦੇਖਿਆ ਕਰੋ ਵੀਡੀਓ ਨੂੰ, ਅੰਤ ਤੱਕ ਬਣੇ ਰਿਹਾ ਕਰੋ। ਅਤੇ ਬਾਕੀ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣਾ ਫੀਡਬੈਕ ਜ਼ਰੂਰ ਦਿਆ ਕਰੋ। ਅਤੇ ਤੁਹਾਡੇ ਸਵਾਲ ਜਵਾਬ ਮੇਰੀ ਕੋਸ਼ਿਸ਼ ਹੁੰਦੀ ਹੈ, ਮੈਂ ਲਾਈਵ ਵੀ ਕਰਦਾ ਹੁੰਦਾ, ਮੈਂ ਕਾਫੀ ਵੀਰਾਂ ਨੂੰ ਦੱਸਿਆ ਹੋਇਆ। ਅਤੇ ਉਹ ਜਦੋਂ ਮੈਂ ਲਾਈਵ ਕਰਦਾ, ਲਾਈਵ ਦੇ ਵਿੱਚ ਵੀ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਅਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਤੁਹਾਨੂੰ ਹੁਣ ਤੱਕ ਦੇ ਜਿੰਨੀਆਂ ਮੈਂ ਵੀਡੀਓਜ਼ ਵਗੈਰਾ ਪਾਉਂਦਾ, ਤੁਸੀਂ ਆਪਣਾ ਫੀਡਬੈਕ ਜ਼ਰੂਰ ਦੇ ਸਕਦੇ ਹੋ। ਅਤੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵਗੈਰਾ ਕਰੀ ਚੱਲਿਓ, ਜੇ ਤੁਹਾਡਾ ਮਨ ਹੋਇਆ ਕਰ ਦਿਓ, ਨਾ ਮਨ ਹੋਇਆ ਤਾਂ ਤੁਹਾਡੀ ਮਰਜ਼ੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਹੈ ਨਾ। ਅਤੇ ਜ਼ਰੂਰ ਧਿਆਨ ਦਿਓ। ਬਾਕੀ ਡੇ ਅੱਜ ਤੀਜਾ ਦਿਨ ਚੱਲ ਰਿਹਾ। ਤੀਜੇ ਦਿਨ ਦੇ ਵਿੱਚ ਆਪਾਂ ਤਕਰੀਬਨ ਗਾਜਰਾਂ ਨੂੰ ਪਾਣੀ ਲਾ ਕੇ ਹਟੇ ਸੀ ਪਹਿਲਾਂ, ਅਤੇ ਨਾਲ ਨਾਲ ਇੱਧਰ ਆਲੂਆਂ ਨੂੰ ਪਾਣੀ ਲੱਗਿਆ ਹੋਇਆ, ਇੱਧਰ ਆਲੂਆਂ ਨੂੰ ਪਾਣੀ ਲੱਗਿਆ ਹੋਇਆ, ਅਤੇ ਉਹ ਸਾਹਮਣੇ ਆਲੂ ਤੁਹਾਨੂੰ ਦਿਖ ਰਹੇ ਹੋਣਗੇ, ਉਹ ਆਲੂਆਂ ਦੇ ਵਿੱਚ ਪਾਣੀ ਲਾਇਆ ਹੋਇਆ ਸੀ ਅਤੇ ਉਹ ਆਲੂ ਪਿਆ ਕੇ ਹਟੇ ਸੀ ਆਪਾਂ। ਅਤੇ ਬਾਕੀ ਤੁਸੀਂ ਨਾਲ ਨਾਲ ਜੁੜੇ ਰਹੋ, ਆਪਾਂ ਸਾਰੇ ਦਿਨ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ ਥੋੜ੍ਹੀ ਥੋੜ੍ਹੀ ਕਲਿੱਪਸ ਦੇ ਵਿੱਚ, ਤੁਸੀਂ ਜ਼ਰੂਰ ਚੈੱਕ ਕਰਦੇ ਰਹੋ।
ਅਤੇ ਬਾਕੀ ਜਿਸ ਤਰ੍ਹਾਂ ਆਪਾਂ ਨਾਲ ਨਾਲ ਤੁਸੀਂ ਵੈਦਰ ਚੈੱਕ ਕਰ ਸਕਦੇ ਹੋ ਆਲੇ ਦੁਆਲੇ ਕਿ ਮੌਸਮ ਬਹੁਤ ਵਧੀਆ। ਤਕਰੀਬਨ ਜਿਹੜੇ ਹੁਣ ਆਹ ਦਿਨ ਚੱਲਦੇ ਨੇ, ਤਕਰੀਬਨ ਨਵੰਬਰ ਤੋਂ ਲੈ ਕੇ ਅਕਤੂਬਰ ਤੱਕ, ਹੁਣ ਤਾਂ ਸਰਦੀ ਵੀ ਪਹਿਲਾਂ ਵਰਗੀ ਨਹੀਂ ਹੈਗੀ ਅਤੇ ਮਿੱਠੀ ਮਿੱਠੀ ਜਿਹੜੀ ਹਵਾ ਚੱਲਦੀ ਹੈ ਅਤੇ ਉਹ
ਕਰੀ।